ਪੰਜਾਬੀ ਸਿਨੇਮਾ ਲਈ ਸੁਪਰ ਡੂਪਰ ਹਿੱਟ ਫਿਲਮਾਂ ਸਾਹਮਣੇ ਲਿਆਉਣ ਦਾ ਮਾਣ ਹਾਸਲ ਕਰ ਚੁੱਕੇ ਨਿਰਦੇਸ਼ਕ ਸਮੀਪ ਕੰਗ ਤੇ ਅਦਾਕਾਰ ਬਿੰਨੂ ਢਿੱਲੋਂ, ਜੋ ਇਕੱਠਿਆਂ ਫਿਰ ਆਪਣੀ ਇੱਕ ਹੋਰ ਸ਼ਾਨਦਾਰ ਫਿਲਮ ਜਿਉਂਦੇ ਰਹੋ ਭੂਤ ਜੀ ਨਾਲ ਦਰਸ਼ਕਾਂ ਦੇ ਦਿਲ ਜਿੱਤਣ ਜਾ ਰਹੇ ਨੇ, ਜਿਸ ਦੇ ਪਹਿਲੇ ਲੁੱਕ ਨੂੰ ਵੀ ਰਿਲੀਜ਼ ਕਰ ਦਿੱਤਾ ਗਿਆ। ਜੀ ਹਾਂ, ਇਸ ਫਿਲਮ ਦਾ ਟੀਜ਼ਰ ਵੀ ਖੁਦ ਬਿੰਨੂ ਢਿੱਲੋਂ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਗਿਆ, ਜਿਸ ਨੂੰ ਫੈਨਸ ਵੱਲੋਂ ਕਾਫੀ ਜ਼ਿਆਦਾ ਪਿਆਰ ਵੀ ਮਿਲਿਆ। ਆਓ ਤੁਹਾਨੂੰ ਇਸ ਦਾ ਟੀਜ਼ਰ ਵੀ ਦਿਖਾ ਦਿੰਦੇ ਹਾਂ।
ਮਨਜ਼ੂਰ ਹੈ ਤੂੰ ਮੇਰੇ ਹਿੱਸੇ।
ਦੇਖੋ, ਇਹ ਇਸ਼ਕ ਦਾ ਮਾਮਲਾ ਜੀ, ਤੁਹਾਨੂੰ ਪਤਾ ਇਸ਼ਕ ਅੰਨਾ ਹੁੰਦਾ ਹੈ।
ਤੇ ਮੇਰਾ ਇਸ਼ਕ ਕਾਣਾ ਤਾਂ ਹੋ ਹੀ ਚੁੱਕਿਆ ਹੈ।
ਆ ਪਿਆਰਪੁਰ ਦੇ ਚੱਕਰਾਂ 'ਚ ਮੇਰਾ ਕੋਈ ਇੰਟਰਸਟ ਨਹੀਂ ਹੈ।
ਕਾਰਨ ਤਾਂ ਦੱਸੋ ਮੈਨੂੰ।
ਪ੍ਰਸੇਨ ਫਿਲਮਸ ਤੇ ਸਮੀਪ ਕੰਗ ਪ੍ਰੋਡਕਸ਼ਨ ਦੇ ਬੈਨਰਸ ਹੇਠਾਂ ਬਣਾਈ ਗਈ ਇਸ ਹਾਰਰ ਡਰਾਮਾ ਕਾਮੇਡੀ ਫਿਲਮ ਦਾ ਨਿਰਦੇਸ਼ਕ ਸਮੀਪ ਕੰਗ ਵੱਲੋਂ ਕੀਤਾ ਗਿਆ, ਜੋ ਇਸ ਵਿੱਚ ਖੁਦ ਵੀ ਇੱਕ ਲੀਡ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ। ਦੱਸ ਦਈਏ, ਇਸ ਫਿਲਮ ਵਿੱਚ ਬਿੰਨੂ ਢਿੱਲੋਂ, ਬੀ ਐਨ ਸ਼ਰਮਾ ਤੋਂ ਇਲਾਵਾ ਪੰਜਾਬੀ ਸਿਨੇਮਾ ਦੇ ਹੋਰ ਕਈ ਮੰਨੇ ਪ੍ਰਮੰਨੇ ਐਕਟਰਸ ਵੀ ਮਹੱਤਵਪੂਰਨ ਰੋਲ ਨਿਭਾਉਂਦੇ ਨਜ਼ਰ ਆਉਣਗੇ। ਤੇ ਨਾਲ ਹੀ ਦੱਸ ਦਿੰਦੇ ਹਾਂ, ਮੋਹਾਲੀ ਤੇ ਪਟਿਆਲੇ ਦੇ ਆਸ-ਪਾਸ ਦੀਆਂ ਲੋਕੇਸ਼ਨਸ ਉੱਪਰ ਇਹ ਫਿਲਮ ਮੁਕੰਮਲ ਕੀਤੀ ਗਈ। ਇਸ ਤੋਂ ਇਲਾਵਾ ਜੇਕਰ ਇਸ ਫਿਲਮ ਦੇ ਹੋਰਾਂ ਖਾਸ ਪਹਿਲੂਆਂ ਵੱਲ ਨਜ਼ਰ ਕੀਤੀ ਜਾਵੇ ਤਾਂ ਦਿਲਚਸਪ ਤੇ ਵੱਖਰੇ ਕਨਸੈਪਟ ਦੇਖਣ ਨੂੰ ਮਿਲਣਗੇ। ਤੇ ਨਾਲ ਹੀ ਇਹ ਫਿਲਮ ਬਾਰਾਂ ਅਪ੍ਰੈਲ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਕੀਤੀ ਜਾਵੇਗੀ। ਇਸ ਫਿਲਮ ਵਿੱਚ ਵਰਸੇਟਾਈਲ ਐਕਟਰ ਬਿੰਨੂ ਢਿੱਲੋਂ ਆਪਣੀਆਂ ਹਾਲ ਹੀ ਫਿਲਮਾਂ ਨਾਲੋਂ ਬਿਲਕੁਲ ਅਲੱਗ ਕਿਰਦਾਰ ਨਿਭਾਉਂਦੇ ਵੀ ਵਿਖਾਈ ਦੇਣਗੇ, ਜਿਨ੍ਹਾਂ ਦੁਆਰਾ ਅਜਿਹਾ ਰੋਲ ਪਹਿਲਾਂ ਕਿਸੇ ਫਿਲਮ ਵਿੱਚ ਅਦਾ ਨਹੀਂ ਕੀਤਾ ਗਿਆ। ਹਾਲਾਂਕਿ ਜੇਕਰ ਹੋਰ ਫਿਲਮਾਂ ਨਾਲ ਉਹਨਾਂ ਦੇ ਜੁੜਾਵ ਦੀ ਗੱਲ ਕਰੀਏ ਤਾਂ ਇਸ ਪੱਖੋਂ ਵੀ ਇਹ ਉਹਨਾਂ ਦੀ ਪਹਿਲੀ ਐਸੀ ਫਿਲਮ ਹੈ ਜਿਸ ਨੂੰ ਲੈ ਕੇ ਉਹ ਕਾਫੀ ਉਤਸ਼ਾਹਿਤ ਵੀ ਨੇ। ਪੰਜਾਬੀ ਸਿਨੇਮਾ ਲਈ ਸੁਪਰ ਡੂਪਰ ਹਿੱਟ ਫਿਲਮਾਂ ਸਾਹਮਣੇ ਲਿਆਉਣ ਦਾ ਮਾਣ ਹਾਸਲ ਕਰ ਚੁੱਕੇ ਨਿਰਦੇਸ਼ਕ ਸਮੀਪ ਕੰਗ ਤੇ ਅਦਾਕਾਰ ਬਿੰਨੂ ਢਿੱਲੋਂ, ਜੋ ਇਕੱਠਿਆਂ ਫਿਰ ਆਪਣੀ ਇੱਕ ਹੋਰ ਸ਼ਾਨਦਾਰ ਫਿਲਮ ਜਿਉਂਦੇ ਰਹੋ ਭੂਤ ਜੀ ਨਾਲ ਦਰਸ਼ਕਾਂ ਦੇ ਦਿਲ ਜਿੱਤਣ ਜਾ ਰਹੇ ਨੇ, ਜਿਸ ਦੇ ਪਹਿਲੇ ਲੁੱਕ ਨੂੰ ਵੀ ਰਿਲੀਜ਼ ਕਰ ਦਿੱਤਾ ਗਿਆ। ਜੀ ਹਾਂ, ਇਸ ਫਿਲਮ ਦਾ ਟੀਜ਼ਰ ਵੀ ਖੁਦ ਬਿੰਨੂ ਢਿੱਲੋਂ ਵੱਲੋਂ ਆਪਣੇ ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਗਿਆ, ਜਿਸ ਨੂੰ ਫੈਨਸ ਵੱਲੋਂ ਕਾਫੀ ਜ਼ਿਆਦਾ ਪਿਆਰ ਵੀ ਮਿਲਿਆ। ਆਓ ਤੁਹਾਨੂੰ ਇਸ ਦਾ ਟੀਜ਼ਰ ਵੀ ਦਿਖਾ ਦਿੰਦੇ ਹਾਂ।
ਮਨਜ਼ੂਰ ਹੈ ਤੂੰ ਮੇਰੇ ਹਿੱਸੇ।
ਦੇਖੋ, ਇਹ ਇਸ਼ਕ ਦਾ ਮਾਮਲਾ ਜੀ, ਤੁਹਾਨੂੰ ਪਤਾ ਇਸ਼ਕ ਅੰਨਾ ਹੁੰਦਾ ਹੈ।
ਤੇ ਮੇਰਾ ਇਸ਼ਕ ਕਾਣਾ ਤਾਂ ਹੋ ਹੀ ਚੁੱਕਿਆ ਹੈ।
ਆ ਪਿਆਰਪੁਰ ਦੇ ਚੱਕਰਾਂ 'ਚ ਮੇਰਾ ਕੋਈ ਇੰਟਰਸਟ ਨਹੀਂ ਹੈ।
ਕਾਰਨ ਤਾਂ ਦੱਸੋ ਮੈਨੂੰ।
ਪ੍ਰਸੇਨ ਫਿਲਮਜ਼ ਤੇ ਸਮੀਪ ਕੰਗ ਪ੍ਰੋਡਕਸ਼ਨ ਦੇ ਬੈਨਰਜ਼ ਹੇਠਾਂ ਬਣਾਈ ਗਈ ਇਸ ਹਾਰਰ ਡਰਾਮਾ ਕਾਮੇਡੀ ਫਿਲਮ ਦਾ ਨਿਰਦੇਸ਼ਕ ਸਮੀਪ ਕੰਗ ਵੱਲੋਂ ਕੀਤਾ ਗਿਆ, ਜੋ ਇਸ ਵਿੱਚ ਖੁਦ ਵੀ ਇੱਕ ਲੀਡ ਕਿਰਦਾਰ ਨਿਭਾਉਂਦੇ ਨਜ਼ਰ ਆਉਣਗੇ। ਦੱਸ ਦਈਏ, ਇਸ ਫਿਲਮ ਵਿੱਚ ਬਿੰਨੂ ਢਿੱਲੋਂ, ਬੀ ਐਨ ਸ਼ਰਮਾ ਤੋਂ ਇਲਾਵਾ ਪੰਜਾਬੀ ਸਿਨੇਮਾ ਦੇ ਹੋਰ ਕਈ ਮੰਨੇ ਪ੍ਰਮੰਨੇ ਐਕਟਰਸ ਵੀ ਮਹੱਤਵਪੂਰਨ ਰੋਲ ਨਿਭਾਉਂਦੇ ਨਜ਼ਰ ਆਉਣਗੇ। ਤੇ ਨਾਲ ਹੀ ਦੱਸ ਦਿੰਦੇ ਹਾਂ, ਮੋਹਾਲੀ ਤੇ ਪਟਿਆਲੇ ਦੇ ਆਸ-ਪਾਸ ਦੀਆਂ ਲੋਕੇਸ਼ਨਸ ਉੱਪਰ ਇਹ ਫਿਲਮ ਮੁਕੰਮਲ ਕੀਤੀ ਗਈ। ਇਸ ਤੋਂ ਇਲਾਵਾ ਜੇਕਰ ਇਸ ਫਿਲਮ ਦੇ ਹੋਰਾਂ ਖਾਸ ਪਹਿਲੂਆਂ ਵੱਲ ਨਜ਼ਰ ਕੀਤੀ ਜਾਵੇ ਤਾਂ ਦਿਲਚਸਪ ਤੇ ਵੱਖਰੇ ਕਨਸੈਪਟ ਦੇਖਣ ਨੂੰ ਮਿਲਣਗੇ। ਤੇ ਨਾਲ ਹੀ ਇਹ ਫਿਲਮ ਬਾਰਾਂ ਅਪ੍ਰੈਲ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਕੀਤੀ ਜਾਵੇਗੀ। ਇਸ ਫਿਲਮ ਵਿੱਚ ਵਰਸੇਟਾਈਲ ਐਕਟਰ ਬਿੰਨੂ ਢਿੱਲੋਂ ਆਪਣੀਆਂ ਹਾਲ ਹੀ ਫਿਲਮਾਂ ਨਾਲੋਂ ਬਿਲਕੁਲ ਅਲੱਗ ਕਿਰਦਾਰ ਨਿਭਾਉਂਦੇ ਵੀ ਵਿਖਾਈ ਦੇਣਗੇ, ਜਿਨ੍ਹਾਂ ਦੁਆਰਾ ਅਜਿਹਾ ਰੋਲ ਪਹਿਲਾਂ ਕਿਸੇ ਫਿਲਮ ਵਿੱਚ ਅਦਾ ਨਹੀਂ ਕੀਤਾ ਗਿਆ। ਹਾਲਾਂਕਿ ਜੇਕਰ ਹੋਰ ਫਿਲਮਾਂ ਨਾਲ ਉਹਨਾਂ ਦੇ ਜੁੜਾਵ ਦੀ ਗੱਲ ਕਰੀਏ ਤਾਂ ਇਸ ਪੱਖੋਂ ਵੀ ਇਹ ਉਹਨਾਂ ਦੀ ਪਹਿਲੀ ਐਸੀ ਫਿਲਮ ਹੈ ਜਿਸ ਨੂੰ ਲੈ ਕੇ ਉਹ ਕਾਫੀ ਉਤਸ਼ਾਹਿਤ ਵੀ ਨੇ।